ਪਿਛਲੇ ਚੌਵੀ ਘੰਟੇ ਤੋਂ ਲਗਾਤਾਰ ਹੋ ਰਹੀ ਬਾਰਿਸ਼ ਨਾਲ ਜੇ ਦੇਖਿਆ ਜਾਏ kapurthala ਦੀ ਜਿਹੜੀ ਕਾਲੀ ਬਈ ਆ, ਇਹਦਾ ਪਾਣੀ ਵੀ ਪੂਰਾ ਵੱਧ ਗਿਆ ਹੈ। ਜੇ ਦੂਰ ਤੱਕ ਕੈਮਰਾ, ਜੇ ਕੈਮਰਾਮੈਨ ਨਜ਼ਰ ਦਿਖਾਏਗਾ, ਪੂਰਾ ਜਿਹੜਾ ਹੈਗਾ ਕਾਲੀ ਬਈ ਦਾ ਪਾਣੀ ਜਿਹੜਾ ਉੱਤੇ ਤੱਕ ਆ ਚੁੱਕਾ ਹੈ। ਔਰ ਇੱਥੋਂ ਦੇ ਕੁਝ ਗੇਟਸ ਨੇ ਜਿਹੜੇ ਕਿ ਇਸ ਪਾਣੀ ਨੂੰ ਰੋਕਦੇ ਨੇ। ਇਹ ਬਾਰਾਂ ਦੇ ਬਾਰਾਂ ਗੇਟ ਜਿਹੜੇ ਨੇ ਹੁਣ ਅੱਜ ਖੋਲ੍ਹਤੇ ਗਏ ਨੇ। ਇਹਨਾਂ ਦਾ ਜਿਹੜਾ ਲੈਵਲ ਆ ਉੱਤੇ ਚੱਕਤਾ ਗਿਆ ਹੈ। ਮੁਲਾਜ਼ਮ ਜਿਹੜੇ ਨੇ ਇਸ ਗੇਟਾਂ ਨੂੰ ਖੋਲ੍ਹਣ ਤੇ ਲੱਗੇ ਹੋਏ ਨੇ ਔਰ ਤੁਸੀਂ ਦੇਖੋਗੇ ਜਿਹੜਾ ਪਾਣੀ ਦਾ ਸਤਰ ਥੱਲੇ ਨੂੰ ਜਾ ਰਿਹਾ ਹੈ ਉਹ ਵੀ ਵੱਧ ਗਿਆ ਹੈਗਾ। ਔਰ ਇਸ ਬਾਰੇ ਪੁੱਛਣ ਦੀ ਕੋਸ਼ਿਸ਼ ਕਰਦੇ ਸਾਡੇ ਨਾਲ ਜੇਈ ਨੇ ਇੱਥੋਂ ਦੇ, ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰਦੇ ਕਿੰਨੇ ਗੇਟ ਖੁੱਲ੍ਹ ਗਏ ਔਰ ਕਿਉਂ ਖੁੱਲ੍ਹੇ, ਕੀ ਕਾਰਨ ਸੀ ਗੇਟ ਖੋਲ੍ਹਣ ਦਾ ਮੇਨ?
ਇਹ ਹੈ ਕਾਂਝਲੀ ਬਈ ਹੈ। ਕਾਂਝਲੀ ਬਈ 'ਚ ਇਨਫਲੋ ਜ਼ਿਆਦਾ ਆ ਰਿਹਾ ਪਿੱਛੋਂ, ਅਤੇ ਜੇ ਗੇਟ ਨਾ ਖੋਲ੍ਹਾਂਗੇ ਤਾਂ ਪਿੱਛੋਂ ਪਾਣੀ ਹੈਲਡ ਅਪ ਹੋਈ ਜਾਏਗਾ, ਫਿਰ ਖੋਲ੍ਹਣੇ ਪੈਣਗੇ ਅਤੇ ਫਿਰ ਪਿੱਛੇ ਜ਼ਿਆਦਾ ਨੁਕਸਾਨ ਹੋਏਗਾ।
ਹੂੰ
ਇਸ ਕਰਕੇ ਪਹਿਲਾਂ ਹੀ ਗੇਟ ਚੱਕਦੇ ਪਏ ਹਾਂ ਤਾਂ ਕਿ ਪਾਣੀ ਦਾ ਬਹਾਅ ਹੌਲੀ ਹੌਲੀ ਜਿੰਨਾ ਵੀ ਆ ਰਿਹਾ ਨੈਚੁਰਲ ਫਲੋ ਦੇ ਨਾਲ ਉਹ ਥੱਲੇ ਜਾਂਦਾ ਰਹੇ।
ਕੁੱਲ ਕਿੰਨੇ ਗੇਟ ਸੀਗੇ? ਇਸ ਤੋਂ ਪਹਿਲਾਂ ਵੀ ਗੇਟ ਖੁੱਲ੍ਹੇ ਸੀਗੇ?
ਹਾਂਜੀ, ਪੂਰੇ ਗੇਟ ਖੁੱਲ੍ਹੇ ਪਏ ਸੀ, ਬਾਰਾਂ ਗੇਟ ਨੇ ਮਾਈ ਦੇ ਖੁੱਲ੍ਹੇ ਪਏ ਸੀ।
ਕਿੰਨੇ ਦਿਨਾਂ ਤੋਂ ਲਗਾਤਾਰ ਖੁੱਲ੍ਹੇ ਜਾ ਰਹੇ ਆ?
ਨਹੀਂ, ਗੇਟ ਤਾਂ ਲਗਾਤਾਰ ਖੁੱਲ੍ਹੇ ਹੀ ਆ ਜੀ ਆਪਣੇ, ਪਿਛਲੇ ਚਾਰ ਦਿਨਾਂ ਤੋਂ ਖੁੱਲ੍ਹੇ ਪਏ ਆ। ਜਦੋਂ ਦੀ ਬਾਰਿਸ਼ ਦੀ ਸੰਭਾਵਨਾ ਬਣੀ ਸੀ, ਰੈੱਡ ਅਲਰਟ ਬਣਿਆ ਸੀ, ਉਦੋਂ ਦੇ ਗੇਟ ਖੁੱਲ੍ਹੇ ਪਏ ਆ।
ਹੂੰ ਤੇ ਜਿਹੜਾ ਹੁਣ ਪਾਣੀ ਛੱਡਿਆ ਜਾ ਰਿਹਾ ਹੈ, ਇਹਦਾ ਨਿਚਲੇ ਜਿਹੜੇ ਪਿੰਡ ਵਾ ਜਾਂ ਨੀਚੇ ਜਿਹੜੇ ਲੋਕ ਰਹਿ ਰਹੇ ਉਹਨਾਂ ਨੂੰ ਕੋਈ ਇਫੈਕਟ ਪੈਣ ਦੇ ਚਾਂਸਸ ਹੈਗੇ?
ਹੁਣ ਦੇਖੋ, ਜਿੰਨੇ ਜਿੰਨੇ ਚਿਰ ਬਾਰਿਸ਼ ਦੀ ਸੰਭਾਵਨਾ ਬਣੀ ਪਈ ਆ, ਫਿਰ ਕਹਿਣਾ ਮੁਸ਼ਕਿਲ ਹੈ। ਬਾਰਿਸ਼ ਰੁਕੇਗੀ ਤਾਂ ਥੋੜ੍ਹਾ ਬਹੁਤੀ ਰਾਹਤ ਦੀ ਉਮੀਦ ਹੈਗੀ ਆ। ਜੇ ਇੱਦਾਂ ਹੀ ਲਗਾਤਾਰ ਬਾਰਿਸ਼ ਪਈ ਜਾਏਗੀ ਫਿਰ ਥੋੜ੍ਹੀ ਜਿਹੀ ਹੈਗੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਜੀ ਬਿਲਕੁਲ, ਜਿਸ ਤਰ੍ਹਾਂ ਕਿ ਇਹਨਾਂ ਨੇ ਦੱਸਿਆ ਕਿ ਪਿੱਛੇ ਜਿਹੜੇ ਗੇਟਸ ਨੇ ਖੁੱਲ੍ਹਣ ਨਾਲ ਪਾਣੀ ਜਿਹੜਾ ਸਤਰ ਹੈ ਇਹਦਾ ਵਧੀ ਜਾ ਰਿਹਾ। ਔਰ ਅਸੀਂ ਜਦੋਂ ਇਧਰ ਪਿੱਛੇ ਜਾ ਕੇ ਦੇਖਿਆ ਵੀ ਸੀਗਾ ਤੇ ਜਿਹੜਾ ਪਾਣੀ ਦਾ ਲੈਵਲ ਸੀਗਾ ਉਹ ਬਹੁਤ ਉੱਚੇ ਤੱਕ ਆ ਚੁੱਕਾ ਸੀਗਾ ਔਰ ਜਿਹੜੇ ਪਿੰਡਾਂ ਨੂੰ ਢਾਹ ਲਾਉਣਾ ਸ਼ੁਰੂ ਕਰਤਾ ਸੀਗਾ, ਖੇਤਾਂ ਨੂੰ ਢਾਹ ਲਾਉਣਾ ਸ਼ੁਰੂ ਕਰਤਾ ਸੀਗਾ। ਔਰ ਹੁਣ ਜਿਹੜੇ ਗੇਟ ਨੇ ਇਹ ਹੋਰ ਖੋਲ੍ਹਤੇ ਗਏ। ਜੇ ਗੇਟ ਖੁੱਲ੍ਹਣ ਨਾਲ ਇਹਦਾ ਪਾਣੀ ਦਾ ਲੈਵਲ ਜਿਹੜਾ ਉਹ ਵੱਧ ਰਿਹਾ ਹੈਗਾ ਵਾ ਔਰ ਹੋ ਸਕਦਾ ਉਮੀਦ ਕੀਤੀ ਜਾ ਸਕਦੀ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜਾ ਪਾਣੀ ਅੱਗੇ ਜਾ ਕੇ ਪਿੰਡਾਂ ਦੇ ਜਿਹੜੇ ਖੇਤ ਨੇ, ਲੋਕਾਂ ਦੇ ਖੇਤ ਨੇ, ਕਿਸਾਨਾਂ ਦੇ, ਉਹਨਾਂ ਦੇ ਵਿੱਚ ਚੱਲ ਜਾਏ ਔਰ ਕੁਛ ਜਿਹੜੇ ਪਿੰਡ ਨੇ ਉਹ ਇਫੈਕਟਿਵ ਹੋਣ।